ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਬਾਈਆਂ ਨੂੰ। ਤੇ ਵੀਰ ਅੱਜ ਆਪਣੇ ਕੋਲ ਆਇਆ ਸਾਈਕਲ ਲੈਣ, ਤੇ ਦੇਖੋ ਕਿਹੜਾ ਸਾਈਕਲ ਲਿਆ, ਇਹਨਾਂ ਨਾਲ ਕਰੋ ਗੱਲਬਾਤ ਕਿੱਥੋਂ ਆਇਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਦੱਸਿਓ ਆਪਣੇ ਬਾਰੇ ਵੀਰੇ।
ਪਿੰਡ ਕੈਰੇ, ਜਿਲ੍ਹਾ ਬਰਨਾਲਾ ਜੀ।
ਹਾਂਜੀ ਵੀਰੇ।
ਤੇ ਬਾਈ ਕੋਲ ਆਏ ਸੀ ਅੱਜ ਪਿੰਡ ਮਾਨਕੀ।
ਠੀਕ ਹੈ ਵੀਰੇ।
ਤੇ ਰੌਕ ਰਾਈਡਰ ਦਾ ਸਾਈਕਲ ਬਹੁਤ ਵਧੀਆ ਜੀ, ਸਾਫ਼ ਸਾਈਕਲ ਆ।
ਹਾਂਜੀ ਹਾਂਜੀ ਵੀਰੇ।
ਤੇ ਬਾਈ ਕੋਲ, ਬਾਈ ਦਾ ਕੰਮ ਬਹੁਤ ਵਧੀਆ।
ਠੀਕ ਹੈ ਵੀਰੇ।
ਤੇ ਬਹੁਤ ਸਾਫ਼ ਸਾਈਕਲ ਨੇ ਸਾਰੇ ਜਿੰਨੇ ਵੀ ਨੇ। ਤੇ ਆਹ ਸਾਈਕਲ ਮੈਂ ਰੌਕ ਰਾਈਡਰ ਦਾ ਲਿਆ, ਬਹੁਤ ਵਧੀਆ ਸੋਹਣਾ ਸਾਈਕਲ ਆ।
ਹਾਂਜੀ। ਠੀਕ ਹੈ ਵੀਰੇ।
ਤੇ ਚਲਾਉਣ 'ਚ ਵੀ ਬਹੁਤ ਵਧੀਆ।
ਠੀਕ ਹੈ ਜੀ।
ਤੇ ਬਾਈ ਕੋਲੇ ਬਹੁਤ ਵਧੀਆ ਸ਼ਾਨਦਾਰ ਸਾਈਕਲ ਖੜੇ ਨੇ ਜੀ।
ਠੀਕ ਹੈ ਬਾਈ, ਰੈਫਰੈਂਸ ਬਾਈ ਕਿੱਥੋਂ ਮਿਲਿਆ ਵੀ ਆਪਣੇ, ਕਿ ਪੇਜ ਨਾਲ ਜੁੜੇ ਹੋਏ ਹੋ ਜਾਂ?
ਹਾਂ, ਇਹ ਇੰਸਟਾਗ੍ਰਾਮ ਤੇ ਆਪਣਾ ਫੇਸਬੁੱਕ ਪੇਜ ਵੀ ਹੈਗਾ ਬਾਈ ਦਾ ਜੀ।
ਠੀਕ ਹੈ ਬਾਈ।
ਤੇ ਬਾਕੀ ਬਾਈ ਦਾ WhatsApp ਦਾ ਨੰਬਰ ਚੱਲਦਾ ਹੀ ਆ, ਉਹਦੇ ਤੇ ਬਾਈ ਸਟੋਰੀਆਂ ਵਧੀਆ, ਬਹੁਤ ਵਧੀਆ ਸਾਈਕਲ ਪਾਉਂਦੇ ਨੇ ਜੀ।
ਹਾਂਜੀ ਹਾਂਜੀ
ਤੇ ਬਹੁਤ ਵਧੀਆ, ਚੰਗਾ ਲੱਗਿਆ ਆ ਕੇ ਜੀ।
ਠੀਕ ਹੈ ਜੀ। ਤੇ ਕੈ- ਕੈਰੇ ਪਿੰਡ ਵੀਰੇ, ਜਿਵੇਂ ਆਪਣਾ ਪਹਿਲਾਂ ਵੀ ਸਾਈਕਲ ਗਿਆ ਬਾਈ, ਵਧੀਆ
ਹਾਂ, ਕੈਰੇ ਪਿੰਡ ਆ, ਪਹਿਲਾਂ ਵੀ ਮੁੰਡੇ ਸਾਈਕਲ ਲੈ ਕੇ ਗਏ ਆ ਰੌਕ ਰਾਈਡਰ ਦਾ, ਬਹੁਤ ਸੋਹਣਾ, ਬਹੁਤ ਵਧੀਆ। ਅੱਜ ਵੀ ਸਾਈਕਲ ਬਹੁਤ ਵਧੀਆ ਚੱਲਦਾ ਜੀ।
ਠੀਕ ਹੈ ਵੀਰੇ।
ਬਹੁਤ ਵਧੀਆ ਸਾਈਕਲ ਆ, ਧੰਨਵਾਦ।
ਠੀਕ ਹੈ ਜੀ। ਤੇ ਬਾਈ ਸ਼ੁਕਰੀਆ ਤੁਹਾਡਾ Akaal Old Cycle ਆਉਣ ਤੇ। ਤੇ ਬਾਈ ਉਹਨਾਂ ਨੂੰ ਆਪਾਂ ਦਿੱਤਾ Rockrider S T twenty H F model, ਇਹ ਵਿਦਆਊਟ ਗੇਅਰ ਆ ਜੀ, ਸ- ਇਹ ਛੱਬੀ ਟਾਇਰ ਦੇ ਵਿੱਚ ਆ।
ਠੀਕ ਹੈ।
ਜਮਾ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਟਾਇਰ ਵੀ ਨਾਲ ਦੇ ਆ ਬਿਲਕੁਲ। Rockrider S T twenty H F model. ਠੀਕ ਹੈ ਵੀਰੇ, ਸ਼ੁਕਰੀਆ, ਧੰਨਵਾਦ ਤੁਹਾਡਾ Akaal Old Cycle ਆਉਣ ਤੇ, ਸ਼ੁਕਰੀਆ ਜੀ।
Okay sir.
ਲਓ ਜੀ, ਲੈ ਚੱਲੇ ਗੱਭਰੂ ਸਾਈਕਲ।